ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ, ਕੱਤਕ ਮਹੀਨੇ ਦੀ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਜੀ। ਇਸ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ ਜੀ। ਤੇ ਜੇਕਰ ਇਸ ਦਿਨ ਤੱਕ ਅਸੀਂ ਹਰ ਰੋਜ਼ ਮੂਲ ਮੰਤਰ ਦਾ ਜਾਪ ਕਰਨ ਵੇਲੇ ਦਸ ਕੰਮ ਵੀ ਕਰ ਲੈਂਦੇ ਹਾਂ, ਤਾਂ ਵੇਖਿਓ ਸਾਡੀ ਹਰ ਇੱਕ ਅਰਦਾਸ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਉਹ ਸੰਗਤ ਜੋ ਹਰ ਰੋਜ਼ ਮੂਲ ਮੰਤਰ ਦਾ ਜਾਪ ਕਰਦੀ ਹੈ, ਤਾਂ ਉਹ ਸੰਗਤ ਮੂਲ ਮੰਤਰ ਦੇ ਜਾਪ ਦੇ ਨਾਲ ਦਸ ਕੰਮ ਕਰਨੇ ਵੀ ਸ਼ੁਰੂ ਕਰ ਦੇਵੇ, ਤਾਂ ਵੇਖਿਓ ਫਿਰ ਪਰਮ ਪਿਤਾ ਪਰਮਾਤਮਾ ਜੀ ਕਿਵੇਂ ਤੁਹਾਡੀ ਹਰ ਇੱਕ ਅਰਦਾਸ ਪੂਰੀ ਕਰ ਦੇਣਗੇ। ਜਿਵੇਂ ਜਿਵੇਂ ਤੁਹਾਡੇ ਉੱਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੁੰਦੀ ਹੀ ਜਾਵੇਗੀ। ਤਾਂ ਫਿਰ ਸਾਧ ਸੰਗਤ ਜੀ, ਅੱਜ ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਤੁਸੀਂ ਇਸ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜਿਹੜਾ ਕੰਮ ਅਸੀਂ ਕਰਨਾ ਹੈ, ਇਸ ਸ਼ਬਦ ਦਾ ਜਾਪ ਅਸੀਂ ਇਸ਼ਨਾਨ ਬਾਅਦ ਹੀ ਕਰਨ ਦੀ ਕੋਸ਼ਿਸ਼ ਕਰਨੀ ਹੈ। ਸਾਧ ਸੰਗਤ ਜੀ, ਪਹਿਲਾ ਨਿਯਮ ਤਾਂ ਇਹੀ ਹੈ ਕਿ ਮੂਲ ਮੰਤਰ ਦਾ ਜਾਪ ਹਮੇਸ਼ਾ ਸਵੇਰੇ ਉੱਠ ਕੇ ਅਤੇ ਪਹਿਲਾਂ ਇਸ਼ਨਾਨ ਕਰਕੇ ਇਸ ਤੋਂ ਬਾਅਦ ਕਰਨਾ ਚਾਹੀਦਾ ਹੈ। ਬੈੱਡ ਤੋਂ ਉੱਠੋ ਅਤੇ ਸਿੱਧਾ ਜਾਪ ਕਰਨਾ ਸ਼ੁਰੂ ਕਰ ਦਿਓ, ਬਲਕਿ ਪਹਿਲਾਂ ਸਾਡਾ ਸਰੀਰ ਤੇ ਮਨ ਪਵਿੱਤਰ ਹੋਣਾ ਚਾਹੀਦਾ ਹੈ, ਕਿਉਂਕਿ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਇਸ਼ਨਾਨ ਕਰਨ ਤੋਂ ਬਾਅਦ ਨਾਮ ਜਪਣ ਨਾਲ ਜੀਵਨ ਦਾ ਸੰਸਾਰ ਸਾਗਰ ਤਰ ਜਾਂਦਾ ਹੈ। ਸਾਧ ਸੰਗਤ ਜੀ, ਕਹਿਣ ਦਾ ਭਾਵ ਕਿ ਜਦੋਂ ਅਸੀਂ ਸਰੀਰ ਦੀ ਗੰਦਗੀ ਨੂੰ ਦੂਰ ਕਰਦੇ ਹਾਂ, ਉਦੋਂ ਹੀ ਸਾਡਾ ਮਨ ਤਾਜ਼ਾ ਮਹਿਸੂਸ ਕਰਦਾ ਹੈ। ਜੇਕਰ ਸਾਡਾ ਸਰੀਰ ਗੰਦਲਾ ਹੋਵੇਗਾ, ਜੇਕਰ ਸਾਡੇ ਸਰੀਰ ਉੱਪਰ ਗੰਦਗੀ ਹੋਵੇਗੀ, ਤਾਂ ਗੰਦਗੀ ਦਾ ਪ੍ਰਭਾਵ ਸਾਡੇ ਮਨ ਤੇ ਵੀ ਜ਼ਰੂਰ ਪੈਂਦਾ ਹੈ। ਸਾਧ ਸੰਗਤ ਜੀ, ਇਹ ਆਖਣਾ ਹੈ ਕਿ ਸਰੀਰ ਮਾਇਨੇ ਨਹੀਂ ਰੱਖਦਾ। ਫਿਰ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੋ ਕੰਮ ਅਸੀਂ ਕਰਨਾ ਹੈ, ਇਸ ਸ਼ਬਦ ਦਾ ਜਾਪ ਅਸੀਂ ਇਸ਼ਨਾਨ ਦੇ ਬਾਅਦ ਕਰਨ ਦੀ ਕੋਸ਼ਿਸ਼ ਕਰਨੀ ਹੈ। ਪਹਿਲਾ ਨਿਯਮ ਇਹੀ ਹੈ ਕਿ ਮੂਲ ਮੰਤਰ ਦਾ ਜਾਪ ਹਮੇਸ਼ਾ ਸਵੇਰੇ ਉੱਠ ਕੇ ਪਹਿਲਾਂ ਇਸ਼ਨਾਨ ਕਰਕੇ ਇਸ ਤੋਂ ਬਾਅਦ ਹੀ ਕਰਨਾ ਚਾਹੀਦਾ ਹੈ, ਨਾ ਕਿ ਬੈੱਡ ਤੇ ਉੱਠੋ ਤੇ ਸਿੱਧਾ ਜਾਪ ਕਰਨਾ ਸ਼ੁਰੂ ਕਰ ਦਿਓ, ਬਲਕਿ ਤੁਹਾਡਾ ਸਰੀਰ ਤੇ ਮਨ ਪਵਿੱਤਰ ਹੋਣਾ ਚਾਹੀਦਾ ਹੈ, ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਇਸ਼ਨਾਨ ਕਰਨ ਤੋਂ ਬਾਅਦ ਨਾਮ ਜਪਣ ਨਾਲ ਜੀਵਨ ਦਾ ਸੰਸਾਰ ਸਾਗਰ ਤਰ ਜਾਂਦਾ ਹੈ। ਸਾਧ ਸੰਗਤ ਜੀ, ਕਹਿਣ ਦਾ ਭਾਵ ਕਿ ਜਦੋਂ ਅਸੀਂ ਸਰੀਰ ਦੀ ਗੰਦਗੀ ਨੂੰ ਦੂਰ ਕਰਦੇ ਹਾਂ, ਉਦੋਂ ਹੀ ਫਿਰ ਸਾਡਾ ਮਨ ਤਾਜ਼ਾ ਮਹਿਸੂਸ ਕਰਦਾ ਹੈ। ਜੇਕਰ ਸਾਡਾ ਸਰੀਰ ਗੰਦਲਾ ਹੋਵੇਗਾ, ਜੇਕਰ ਸਾਡੇ ਸਰੀਰ ਉੱਪਰ ਗੰਦਗੀ ਹੋਵੇਗੀ, ਤਾਂ ਇਸ ਦਾ ਪ੍ਰਭਾਵ ਸਾਡੇ ਮਨ ਤੇ ਜ਼ਰੂਰ ਪੈਂਦਾ ਹੈ। ਸਾਧ ਸੰਗਤ ਜੀ, ਬਹੁਤ ਸੰਗਤਾਂ ਦਾ ਇਹ ਕਹਿਣਾ ਹੁੰਦਾ ਹੈ ਸਰੀਰ ਮਾਇਨੇ ਨਹੀਂ ਰੱਖਦਾ।
ਪਰ ਸਾਧ ਸੰਗਤ ਜੀ, ਤੁਸੀਂ ਆਪ ਹੀ ਸੋਚਣਾ ਹੈ ਕਿ ਜਦੋਂ ਤੱਕ ਸਾਡਾ ਸਰੀਰ ਗੰਦਾ ਹੋਵੇਗਾ, ਸਾਡੇ ਤਨ ਦੇ ਕੱਪੜੇ ਮੈਲੇ ਹੋਣਗੇ, ਤਾਂ ਸਾਧ ਸੰਗਤ ਜੀ ਸਾਡਾ ਮਨ, ਸਾਡਾ ਧਿਆਨ ਵੀ ਸਾਡੇ ਸਰੀਰ ਤੇ ਸਾਡੇ ਕੱਪੜਿਆਂ ਤੇ ਜਾਵੇਗਾ। ਸੋ ਸਾਧ ਸੰਗਤ ਜੀ, ਕਹਿਣ ਦਾ ਭਾਵ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਇਸ਼ਨਾਨ ਕਰਨਾ ਬੜਾ ਜ਼ਰੂਰੀ ਹਿੱਸਾ ਹੈ। ਸਾਫ਼ ਸੁਥਰੇ ਕੱਪੜੇ ਪਹਿਨਣੇ ਹਨ, ਉਹ ਵੀ ਬੜੇ ਜ਼ਰੂਰੀ ਹਨ। ਸਾਧ ਸੰਗਤ ਜੀ, ਜੇਕਰ ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਹਾਂ, ਇਸ਼ਨਾਨ ਕਰਨ ਤੋਂ ਬਾਅਦ ਸਾਫ਼ ਸੁਥਰੇ ਕੱਪੜੇ ਪਹਿਨ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਧਿਆਨ ਲਗਾਉਂਦੇ ਹਾਂ, ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਮੂਲ ਮੰਤਰ ਦਾ ਜਾਪ ਕਰਦੇ ਹਾਂ, ਤਾਂ ਸਾਧ ਸੰਗਤ ਜੀ ਇਸ ਨਾਲ ਸਾਡਾ ਜੋ ਧਿਆਨ ਹੈ ਉਹ ਜ਼ਿਆਦਾ ਜੁੜਨਾ ਸ਼ੁਰੂ ਹੋ ਜਾਂਦਾ ਹੈ। ਅਸੀਂ ਫਿਰ ਜੋ ਵੀ ਪ੍ਰਾਰਥਨਾ ਕਰਾਂਗੇ, ਅਸੀਂ ਜੋ ਵੀ ਅਰਦਾਸ ਕਰਾਂਗੇ, ਉਹ ਸਿੱਧੀ ਜਾ ਕੇ ਪਰਮ ਪਿਤਾ ਪਰਮਾਤਮਾ ਜੀ ਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਵੇਗੀ। ਤਾਂ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਵੇਰੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਬੜਾ ਜ਼ਰੂਰੀ ਹੈ। ਸਾਧ ਸੰਗਤ ਜੀ, ਦੂਜਾ ਜੋ ਕੰਮ ਅਸੀਂ ਕਰਨਾ ਹੈ, ਅਸੀਂ ਮੂਲ ਮੰਤਰ ਦਾ ਜਾਪ ਇੱਕ ਸੌ ਅੱਠ ਵਾਰ ਇਕਾਗਰਤਾ ਨਾਲ ਕਰਨਾ ਹੈ। ਸਾਧ ਸੰਗਤ ਜੀ, ਦੂਜੇ ਨਿਯਮ ਵਿੱਚ ਮੂਲ ਮੰਤਰ ਦਾ ਜਾਪ ਤੁਸੀਂ ਰੋਜ਼ਾਨਾ ਇੱਕ ਸੌ ਅੱਠ ਮਾਲਾ ਜ਼ਰੂਰ ਕਰਨਾ ਹੈ। ਪਰ ਸਾਧ ਸੰਗਤ ਜੀ, ਜੋ ਤੁਸੀਂ ਜਾਪ ਕਰਨਾ ਹੈ ਉਸ ਨੂੰ ਪੂਰੀ ਇਕਾਗਰਤਾ ਨਾਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਅਰਥਾਤ ਕਿ ਮਨ ਨੂੰ ਨਾਮ ਵਿੱਚ ਰੱਖੋ ਤੇ ਆਪਣਾ ਪੂਰਾ ਧਿਆਨ ਪਰਮ ਪਿਤਾ ਪਰਮੇਸ਼ਵਰ ਜੀ ਦੇ ਚਰਨਾਂ ਵਿੱਚ ਲਗਾਓ, ਕਿਉਂਕਿ ਸਾਧ ਸੰਗਤ ਜੀ ਇਕਾਗਰਤਾ ਦੇ ਨਾਲ ਕੀਤਾ ਗਿਆ ਜਾਪ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪ੍ਰਵਾਨ ਹੁੰਦਾ ਹੈ। ਪਰ ਸਾਧ ਸੰਗਤ ਜੀ, ਜਦੋਂ ਅਸੀਂ ਇਹ ਪਾਠ ਇੱਕ ਸੌ ਅੱਠ ਵਾਰ ਪੂਰਨ ਸ਼ਰਧਾ ਤੇ ਵਿਸ਼ਵਾਸ ਨਾਲ ਕਰਦੇ ਹਾਂ, ਇਸ ਜਾਪ ਨੂੰ ਅਸੀਂ ਪੰਦਰਾਂ ਦਿਨ ਤੱਕ ਜਾਰੀ ਰੱਖਦੇ ਹਾਂ, ਤਾਂ ਸਾਧ ਸੰਗਤ ਜੀ ਸਾਡੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਜ਼ਰੂਰ ਹੋਵੇਗੀ। ਫਿਰ ਸਾਧ ਸੰਗਤ ਜੀ, ਜੋ ਵੀ ਸੰਗਤ ਰੋਜ਼ਾਨਾ ਇੱਕ ਸੌ ਅੱਠ ਵਾਰ ਮੂਲ ਮੰਤਰ ਦਾ ਜਾਪ ਕਰਦੀ ਹੈ, ਉਹਨਾਂ ਸੰਗਤਾਂ ਨੂੰ ਇੱਦਾਂ ਮਹਿਸੂਸ ਹੁੰਦਾ ਹੈ ਜਿਸ ਤਰ੍ਹਾਂ ਸਿੱਧਾ ਹੀ ਉਹਨਾਂ ਦੀ ਗੱਲ ਪਰਮਾਤਮਾ ਜੀ ਨਾਲ ਹੋ ਰਹੀ ਹੋਵੇ। ਸੋ ਸਾਧ ਸੰਗਤ ਜੀ, ਇਕਾਗਰਤਾ ਨਾਲ ਪਾਠ ਕਰਨਾ ਬੜਾ ਜ਼ਰੂਰੀ ਹੈ ਅਤੇ ਜੇਕਰ ਤੁਹਾਡੀ ਕੋਈ ਅਰਦਾਸ ਹੈ, ਕੋਈ ਇੱਛਾ ਹੈ, ਤਾਂ ਸਾਧ ਸੰਗਤ ਜੀ ਤੁਸੀਂ ਇੱਕ ਸੌ ਅੱਠ ਮਾਲਾ ਜਾਪ ਮੂਲ ਮੰਤਰ ਦੀਆਂ ਕਰ ਸਕਦੇ ਹੋ। ਤਾਂ ਤੀਸਰਾ ਜਿਹੜਾ ਕੰਮ ਹੈ ਉਹ ਹੈ ਜਦੋਂ ਵੀ ਤੁਸੀਂ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਆਪਣੀ ਕੋਈ ਅਰਦਾਸ ਰੱਖਣੀ ਹੈ, ਆਪਣੀ ਕੋਈ ਇੱਛਾ ਰੱਖਣੀ ਹੈ, ਤਾਂ ਸਾਧ ਸੰਗਤ ਜੀ ਉਸ ਅਰਦਾਸ ਨੂੰ ਅਸੀਂ ਘੱਟੋ ਘੱਟ ਗਿਆਰਾਂ ਵਾਰ ਮੂਲ ਮੰਤਰ ਦਾ ਜਾਪ ਉਸ ਵੇਲੇ ਜ਼ਰੂਰ ਕਰਨਾ ਹੈ। ਫਿਰ ਅੱਗੇ ਜਾ ਕੇ ਅਸੀਂ ਆਪਣੀ ਅਰਦਾਸ ਪਰਮ ਪਿਤਾ ਪਰਮਾਤਮਾ ਜੀ ਦੇ ਚਰਨਾਂ ਵਿੱਚ ਰੱਖ ਸਕਦੇ ਹਾਂ। ਸੋ ਸਾਧ ਸੰਗਤ ਜੀ, ਕਹਿਣ ਦਾ ਭਾਵ ਹੈ ਜਿਸ ਅਰਦਾਸ ਵਿੱਚ ਸਾਡਾ ਮਨ ਨਹੀਂ ਹੋਵੇਗਾ ਤਾਂ ਸਾਧ ਸੰਗਤ ਜੀ ਉਹ ਅਰਦਾਸ ਕਦੇ ਵੀ ਪਰਮ ਪਿਤਾ ਪਰਮੇਸ਼ਵਰ ਜੀ ਦੇ ਚਰਨਾਂ ਵਿੱਚ ਨਹੀਂ ਪਹੁੰਚੇਗੀ। ਸੋ ਸਭ ਤੋਂ ਪਹਿਲਾਂ ਤੁਸੀਂ ਮੂਲ ਮੰਤਰ ਦਾ ਜਾਪ ਗਿਆਰਾਂ ਵਾਰ ਕਰਨਾ ਹੈ। ਇੱਦਾਂ ਕਰਨ ਨਾਲ ਸਾਡਾ ਜੋ ਧਿਆਨ ਹੈ ਪਰਮ ਪਿਤਾ ਪਰਮੇਸ਼ਰ ਜੀ ਦੇ ਨਾਲ ਜੁੜ ਜਾਵੇਗਾ, ਉਹ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਅਸੀਂ ਜੁੜ ਜਾਵਾਂਗੇ। ਇਸ ਤੋਂ ਬਾਅਦ ਜੋ ਵੀ ਅਰਦਾਸ ਕਰਦੇ ਹਾਂ, ਸਾਡੇ ਦਿਲ ਦੀ ਜੋ ਵੀ ਅਰਜ਼ ਹੁੰਦੀ ਹੈ, ਬੇਨਤੀ ਹੁੰਦੀ ਹੈ, ਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੁੰਦੀ ਹੈ। ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਐਸੀ ਮਿਹਰ ਹੁੰਦੀ ਹੈ ਕਿ ਉਹ ਹਰ ਅਰਦਾਸ ਹਰ ਹਾਲਾਤ ਵਿੱਚ ਪੂਰੀ ਹੋ ਜਾਂਦੀ ਹੈ।
ਫਿਰ ਹਰ ਅਰਦਾਸ, ਹਰ ਇੱਛਾ ਨੂੰ ਰੱਖਣ ਤੋਂ ਪਹਿਲਾਂ ਤੁਸੀਂ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਹੈ। ਅਗਲਾ ਜੋ ਨਿਯਮ ਹੈ, ਅਗਲਾ ਜੋ ਕੰਮ ਹੈ, ਉਹ ਹੈ ਰੋਜ਼ਾਨਾ ਮੂਲ ਮੰਤਰ ਦੇ ਜਾਪ ਤੋਂ ਬਾਅਦ ਘੱਟੋ ਘੱਟ ਇੱਕ ਅੰਗ ਜਾਂ ਇੱਕ ਪੌੜੀ ਅਸੀਂ ਗੁਰਬਾਣੀ ਦੀ ਜ਼ਰੂਰ ਪੜ੍ਹਨੀ ਹੈ। ਸਾਧ ਸੰਗਤ ਜੀ, ਮੂਲ ਮੰਤਰ ਨੂੰ ਬੀਜ ਵਾਂਗ ਸਮਝੋ, ਗੁਰਬਾਣੀ ਉਸ ਬੀਜ ਨੂੰ ਵਧਾਉਣ ਦਾ ਕੰਮ ਕਰਦੀ ਹੈ। ਸੋ ਕਹਿਣ ਦਾ ਭਾਵ ਹੈ ਕਿ ਜਦੋਂ ਤੁਸੀਂ ਮੂਲ ਮੰਤਰ ਦੇ ਜਾਪ ਤੋਂ ਬਾਅਦ japji sahib ਦਾ ਪਾਠ ਕਰਦੇ ਹੋ, ਉਸ ਜਾਪ ਦੀ ਤਾਕਤ ਹੋਰ ਵੱਧ ਜਾਵੇਗੀ। ਫਿਰ ਸਾਧ ਸੰਗਤ ਜੀ, ਤੁਸੀਂ ਮੂਲ ਮੰਤਰ ਦੇ ਜਾਪ ਤੋਂ ਬਾਅਦ japji sahib ਦਾ ਪਾਠ ਵੀ ਕਰ ਸਕਦੇ ਹੋ। ਇਸ ਤਰ੍ਹਾਂ ਤੁਹਾਡੇ ਉੱਪਰ ਪਰਮ ਪਿਤਾ ਪਰਮਾਤਮਾ ਜੀ ਦੀ ਮਿਹਰ ਜ਼ਰੂਰ ਹੋਵੇਗੀ। ਸਾਧ ਸੰਗਤ ਜੀ, ਅਗਲਾ ਜੋ ਕੰਮ ਤੁਸੀਂ ਕਰਨਾ ਹੈ, ਮੂਲ ਮੰਤਰ ਦਾ ਜਾਪ ਜਿਹੜੇ ਵੀ ਕਰਦੇ ਹਨ, ਜਿਹੜੇ ਵੀ ਸਿਮਰਨ ਕਰਦੇ ਹਨ, ਉਹ ਆਪਣੀ ਜ਼ਿੰਦਗੀ ਵਿੱਚ ਦਸਵੰਧ ਦਾ ਨਿਯਮ ਜ਼ਰੂਰ ਅਪਣਾਉਣਾ ਜੀ। ਸਾਧ ਸੰਗਤ ਜੀ, ਇਸ ਨਿਯਮ ਦੇ ਆਧਾਰ ਤੇ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਜਾਂ ਲੋੜਵੰਦ ਦੀ ਮਦਦ ਕਰ ਸਕਦੇ ਹੋ। ਫਿਰ ਸਾਧ ਸੰਗਤ ਜੀ, ਗੁਰੂ ਸਾਹਿਬਾਨ ਇਹ ਫਰਮਾਉਂਦੇ ਹਨ ਕਿ ਜੇਕਰ ਅਸੀਂ ਆਪਣੀ ਕਮਾਈ ਨੂੰ ਆਪਣੇ ਤੱਕ ਹੀ ਸੀਮਤ ਰੱਖੀਏ, ਦਾਨ ਨਾ ਕਰੀਏ, ਤਾਂ ਸਾਧ ਸੰਗਤ ਜੀ ਨਾਮ ਦੀ ਤਾਕਤ ਅਧੂਰੀ ਰਹਿ ਜਾਂਦੀ ਹੈ ਅਤੇ ਫਿਰ ਅਰਦਾਸਾਂ ਵਿੱਚ ਬਰਕਤ ਨਹੀਂ ਪੈਂਦੀ। ਪਰ ਦਸਵੰਧ ਨਾਲ ਨਾਮ ਨੂੰ ਨੇਕ ਕਰਮ ਨਾਲ ਜੋੜਨ ਨਾਲ ਰੱਬ ਦੀ ਕਿਰਪਾ ਹੋਰ ਵੱਧ ਜਾਂਦੀ ਹੈ। ਸਾਧ ਸੰਗਤ ਜੀ, ਉਦਾਹਰਣ ਦੇ ਤੌਰ ਤੇ ਜੇਕਰ ਤੁਸੀਂ ਪਾਠ ਦੇ ਨਾਲ ਗੁਰਬਾਣੀ ਸਿਮਰਨ ਦੇ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਆਪਣੀ ਕਮਾਈ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ, ਤੁਹਾਡੀ ਕਮਾਈ ਵਿੱਚ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣੀਆਂ ਹਨ। ਤੁਹਾਡੇ ਘਰ ਵਿੱਚ ਕਦੇ ਵੀ ਪੈਸੇ ਦੀ ਸਮੱਸਿਆ ਨਹੀਂ ਆਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਵੇਗੀ ਕਿ ਹਰ ਅਰਦਾਸ ਪੂਰੀ ਹੋ ਜਾਵੇਗੀ। ਅਸੀਂ ਗੁਰਬਾਣੀ ਦੇ ਜਾਪ ਨਾਲ, ਸਿਮਰਨ ਦੇ ਨਾਲ ਸੇਵਾ ਵੀ ਜ਼ਰੂਰ ਕਰਨੀ ਹੈ। ਗੁਰਬਾਣੀ ਦੇ ਵਿੱਚ ਇਹੋ ਫਰਮਾਇਆ ਗਿਆ ਹੈ ਕਿ ਜੋ ਨਾਮ ਦੇ ਨਾਲ ਨਾਲ ਸੇਵਾ ਕਰਦੇ ਹਨ, ਉਹਨਾਂ ਨੂੰ ਫਿਰ ਹਰ ਫਲ ਪ੍ਰਾਪਤ ਹੁੰਦਾ ਹੈ। ਜੇ ਅਸੀਂ ਨਾਮ ਜਪ ਨੂੰ ਸਿਰਫ ਮੂੰਹ ਨਾਲ ਕਰੀਏ, ਹੱਥ ਨਾਲ ਨੇਕ ਕੰਮ ਨਾ ਕਰੀਏ, ਤਾਂ ਸਾਧ ਸੰਗਤ ਜੀ ਸਾਡਾ ਕੀਤਾ ਗਿਆ ਪਾਠ ਅਧੂਰਾ ਰਹਿ ਜਾਵੇਗਾ। ਕਹਿਣ ਦਾ ਭਾਵ ਜੇਕਰ ਅਸੀਂ ਰੋਜ਼ਾਨਾ ਮੂਲ ਮੰਤਰ ਦਾ ਜਾਪ ਕਰਦੇ ਹਾਂ, ਗੁਰਬਾਣੀ ਦਾ ਜਾਪ ਕਰਦੇ ਹਾਂ, ਪਰ ਅਸੀਂ ਕਦੇ ਵੀ ਹੱਥੀਂ ਸੇਵਾ ਨਹੀਂ ਕਰਦੇ, ਕਿਸੇ ਲੋੜਵੰਦ ਦੀ ਮਦਦ ਨਹੀਂ ਕਰਦੇ, ਤਾਂ ਸਾਡਾ ਕੀਤਾ ਹੋਇਆ ਪਾਠ ਅਧੂਰਾ ਰਹਿ ਜਾਵੇਗਾ। ਸਾਧ ਸੰਗਤ ਜੀ, ਸੇਵਾ ਨੂੰ ਤੁਸੀਂ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਹੈ। ਗੁਰਦੁਆਰਾ ਸਾਹਿਬ ਲੰਗਰ ਵਿੱਚ ਜੋੜਿਆਂ ਦੀ ਸੇਵਾ ਕਰਨੀ ਹੈ, ਸੇਵਾ ਕਰਨੀ ਹੈ ਹਰ ਪ੍ਰਕਾਰ ਦੀ, ਤੇ ਕਿਸੇ ਐਸੇ ਵਿਅਕਤੀ ਦੀ ਸੇਵਾ ਕਰਨੀ ਹੈ ਜੋ ਲੋੜਵੰਦ ਹੋਵੇ। ਅਜਿਹੀ ਸੇਵਾ ਜੋ ਸਾਨੂੰ ਪਰਮ ਪਿਤਾ ਪਰਮਾਤਮਾ ਜੀ ਦੀ ਨਜ਼ਰ ਵਿੱਚ ਲੈ ਕੇ ਆਵੇ। ਫਿਰ ਅਸੀਂ ਜੋ ਵੀ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਹਰ ਇੱਕ ਗੁਰਮੁਖ ਪਿਆਰਾ ਜੋ ਗੁਰਬਾਣੀ ਦਾ ਜਾਪ ਕਰਦਾ ਹੈ, ਉਸਨੇ ਆਪਣੇ ਜੀਵਨ ਵਿੱਚ ਸੇਵਾ ਦਾ ਗੁਣ ਜ਼ਰੂਰ ਅਪਣਾਉਣਾ ਹੈ। ਸਤਵਾਂ ਜੋ ਕੰਮ ਹੈ, ਤੁਸੀਂ ਮੂਲ ਮੰਤਰ ਦੇ ਜਾਪ ਤੋਂ ਬਾਅਦ ਸ਼ੁਕਰਾਨੇ ਦੀ ਅਰਦਾਸ ਜ਼ਰੂਰ ਕਰਿਆ ਕਰੋ।
ਇਹੀ ਹੈ ਕਿ ਤੁਸੀਂ ਜਦੋਂ ਵੀ ਮੂਲ ਮੰਤਰ ਦਾ ਜਾਪ ਕਰੋ ਤਾਂ ਸਾਧ ਸੰਗਤ ਜੀ, ਉਸ ਤੋਂ ਬਾਅਦ ਪਰਮ ਪਿਤਾ ਪਰਮਾਤਮਾ ਜੀ ਨੇ ਜੋ ਵੀ ਤੁਹਾਨੂੰ ਦਿੱਤਾ ਹੈ, ਜ਼ਿੰਦਗੀ ਵਿੱਚ ਨਿਆਮਤਾਂ ਬਖਸ਼ੀਆਂ ਹਨ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਸਿੱਖੋ, ਕਿਉਂਕਿ ਬਹੁਤੀ ਸੰਗਤ ਦੀ ਇਹੋ ਸਮੱਸਿਆ ਹੈ ਕਿ ਪਰਮਾਤਮਾ ਤੋਂ ਸਭ ਦਾਤਾਂ ਲੈ ਤਾਂ ਲੈਂਦੇ ਹਨ, ਅਰਦਾਸਾਂ ਵੀ ਬੜੀਆਂ ਕਰਦੇ ਹਨ, ਇੱਛਾਵਾਂ ਫਿਰ ਪੂਰੀਆਂ ਵੀ ਹੋ ਜਾਂਦੀਆਂ ਹਨ, ਪਰ ਉਹਨਾਂ ਮਿਲੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਨ, ਜੋ ਚੀਜ਼ਾਂ ਉਹਨਾਂ ਦੀ ਝੋਲੀ ਵਿੱਚ ਪਾਈਆਂ ਗਈਆਂ ਹਨ। ਸਾਧ ਸੰਗਤ ਜੀ, ਉਹਨਾਂ ਚੀਜ਼ਾਂ ਨੂੰ ਲੈ ਕੇ, ਉਹਨਾਂ ਨਿਆਮਤਾਂ ਨੂੰ ਲੈ ਕੇ ਪਰਮਾਤਮਾ ਦਾ ਸ਼ੁਕਰਾਨਾ ਹੀ ਨਹੀਂ ਕਰਦੇ ਤੇ ਅੱਗੇ ਅੱਗੇ ਹੋਰ ਚੀਜ਼ਾਂ ਵੱਲ ਭੱਜੇ ਫਿਰਦੇ ਹਨ। ਸਭ ਤੋਂ ਪਹਿਲਾਂ ਤੁਸੀਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ, ਨਿਆਮਤਾਂ ਲਈ ਪਰਮਾਤਮਾ ਜੀ ਦਾ ਸ਼ੁਕਰਾਨਾ ਕਰੋ, ਆਪਣੇ ਤੰਦਰੁਸਤ ਸਰੀਰ ਲਈ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ, ਦੋ ਵੇਲੇ ਦੀ ਰੋਟੀ ਲਈ, ਸਿਰ ਦੇ ਉੱਪਰ ਛੱਤ ਲਈ ਪਰਮਾਤਮਾ ਦਾ ਸ਼ੁਕਰਾਨਾ ਕਰੋ। ਜਿੰਨਾ ਸਮਾਂ ਅਸੀਂ ਜ਼ਿੰਦਗੀ ਵਿੱਚ ਸ਼ੁਕਰਾਨੇ ਦਾ ਨਿਯਮ ਨਹੀਂ ਅਪਣਾਉਂਦੇ, ਉਦੋਂ ਤੱਕ ਸਾਡੇ ਜੀਵਨ ਵਿੱਚ ਤਬਦੀਲੀ ਨਹੀਂ ਆਵੇਗੀ। ਅਸੀਂ ਅਸਲ ਆਨੰਦ, ਅਸਲ ਖੁਸ਼ੀ ਨੂੰ ਪ੍ਰਾਪਤ ਨਹੀਂ ਕਰ ਸਕਦੇ। ਸੋ ਕਹਿਣ ਦਾ ਭਾਵ, ਮੂਲ ਮੰਤਰ ਦੇ ਜਾਪ ਤੋਂ ਬਾਅਦ ਅਸੀਂ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰੀ ਕਰਨਾ ਹੈ। ਅਗਲਾ ਅੱਠਵਾਂ ਜੋ ਕੰਮ ਹੈ, ਅਸੀਂ ਗੁਰਬਾਣੀ ਨਾਲ, ਸਿਮਰਨ ਦੇ ਨਾਲ ਆਪਣੀ ਜ਼ਿੰਦਗੀ ਵਿੱਚੋਂ ਨਕਾਰਾਤਮਕਤਾ ਨੂੰ ਦੂਰ ਕਰਨਾ ਹੈ। ਬਹੁਤੀ ਸੰਗਤ ਦੇ ਮਨ ਵਿੱਚ ਅਕਸਰ ਕਿਸੇ ਹੋਰ ਵਿਅਕਤੀ ਲਈ ਗੁੱਸਾ ਹੁੰਦਾ ਹੈ, ਈਰਖਾ ਹੁੰਦੀ ਹੈ, ਜਿਹਦੇ ਨਾਲ ਲੜਾਈ ਝਗੜਾ ਹੁੰਦਾ ਹੈ, ਤਾਂ ਸਭ ਕੁਝ ਨਕਾਰਾਤਮਕਤਾ ਦਾ ਹੀ ਰੂਪ ਹੁੰਦੇ ਹਨ। ਸੋ ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਕਰਨ ਤੋਂ ਬਾਅਦ ਮਨ ਦੇ ਜੋ ਗੁੱਸੇ ਗਿਲੇ ਹੁੰਦੇ ਹਨ, ਉਹਨਾਂ ਨੂੰ ਕੱਢ ਦੇਣਾ ਹੈ। ਇਸ ਤਰੀਕੇ ਨਾਲ ਹੀ ਫਿਰ ਕੀਤਾ ਹੋਇਆ ਪਾਠ ਉਹਨਾਂ ਦਾ ਗੁਰੂ ਘਰ ਵਿੱਚ ਮਨਜ਼ੂਰ ਹੋਵੇਗਾ। ਸੋ ਪਹਿਲੀ ਕੋਸ਼ਿਸ਼ ਤੁਸੀਂ ਇਹ ਜ਼ਰੂਰ ਕਰਨੀ ਹੈ, ਤੁਹਾਡਾ ਮਨ ਜਿਹੜਾ ਹੈ ਸ਼ੁੱਧ ਹੋ ਜਾਵੇਗਾ ਤੇ ਤੁਹਾਡਾ ਮਨ ਗੁਰੂ ਚਰਨਾਂ ਵਿੱਚ ਪ੍ਰਵਾਨ ਹੋ ਜਾਵੇਗਾ। ਆਪਣੇ ਜੀਵਨ ਵਿੱਚ ਸਕਾਰਾਤਮਕਤਾ ਨੂੰ ਅਪਣਾਓ, ਜੋ ਵੀ ਨਕਾਰਾਤਮਕ ਵਿਚਾਰ ਹਨ ਜ਼ਿੰਦਗੀ ਵਿੱਚੋਂ ਉਹਨਾਂ ਨੂੰ ਦੂਰ ਕਰ ਦਿਓ। ਗੁਰਬਾਣੀ ਦਾ ਜਦੋਂ ਅਸੀਂ ਜਾਪ ਕਰਦੇ ਹਾਂ, ਇਸ ਦੇ ਨਾਲ ਅਸੀਂ ਸੰਗਤ ਵਿੱਚ ਜਾ ਕੇ ਵੀ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਹੈ। ਰਲ ਮਿਲ ਕੇ, ਕਈ ਰੂਹਾਂ ਨਾਲ ਮਿਲ ਕੇ ਜਦੋਂ ਅਸੀਂ ਪਾਠ ਕਰਦੇ ਹਾਂ, ਪਾਠ ਦੀ ਤਾਕਤ ਹੋਰ ਵੱਧ ਜਾਵੇਗੀ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਇੱਕ ਸਥਾਨ ਤੇ ਬੈਠ ਕੇ ਬਹੁਤ ਸਾਰੀ ਸੰਗਤ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਉਸ ਸਥਾਨ ਦੀ ਊਰਜਾ ਜਿਹੜੀ ਹੈ ਹੋਰ ਵੱਧ ਜਾਵੇਗੀ ਤੇ ਗੁਰੂ ਚਰਨਾਂ ਤੱਕ ਪਹੁੰਚ ਜਾਵੇਗੀ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਆਂ ਦੇ ਨਾਲ ਬੈਠ ਕੇ ਜਾਪ ਜ਼ਰੂਰ ਕਰਿਆ ਕਰੋ, ਤੁਹਾਡੇ ਅੰਦਰ ਵੀ ਚੰਗੇ ਗੁਣ ਪੈਦਾ ਹੋ ਜਾਣਗੇ, ਤੁਹਾਡੇ ਅੰਦਰ ਵੀ ਬੰਦਗੀ ਕਰਨ ਦੀ ਭਾਵਨਾ ਜਿਹੜੀ ਹੈ ਪੈਦਾ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਇਸ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਤੇ ਜੇਕਰ ਮੂਲ ਮੰਤਰ ਦੇ ਜਾਪ ਨਾਲ ਅਸੀਂ ਗੁਰਬਾਣੀ ਦੇ ਜਾਪ ਲਈ ਦਸ ਕੰਮ ਇਹ ਕਰਨੇ ਸ਼ੁਰੂ ਕਰ ਦਿੰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੇ ਮਿਹਰ ਹਮੇਸ਼ਾ ਲਈ ਸਾਡੇ ਘਰ ਪਰਿਵਾਰ ਤੇ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।